ਅਸਲਾਮ ਅਲੈਕੁਮ, ਆਦਾਬ, ਸਤਿ ਸ੍ਰੀ ਅਕਾਲ ਦੋਸਤੋ, ਕਿੱਦਾਂ? ਵਧੀਆ। ਅੱਜ ਅਸੀਂ ਜਾ ਰਹੇ ਹਾਂ ਬ੍ਰੈਡਫੋਰਡ ਲਾਈਫ ਐਕਸਪਲੋਰ ਕਰਨ ਯੂਕੇ ਦੀ। ਸ਼ਾਮ ਦਾ ਟਾਈਮ ਏ, ਸ਼ਾਮ ਦਾ ਵੇਲਾ ਏ ਤੇ ਸਾਡੇ ਨਾਲ ਬਹੁਤ ਹੀ ਘੈਂਟ ਤੇ ਵਧੀਆ ਸਾਡੇ ਮਿੱਤਰ ਅਹਿਸਨ ਸਾਹਿਬ ਵੀ ਮੌਜੂਦ ਨੇ, ਜਿਹੜੇ ਡਰਾਈਵ ਕਰ ਰਹੇ ਨੇ। ਤੇ ਅਸੀਂ ਕਿਹਾ ਕਿ ਜਿਹੜਾ ਅਸੀਂ ਐਡਵੈਂਚਰ ਕਰਨ ਚੱਲੇ ਆਂ ਫੂਡ ਦਾ ਤੇ ਵੀਲੌਗ ਟਰੈਵਲ ਦਾ ਬਣਾਣ ਲਈ, ਤੇ ਤੁਹਾਡੇ ਨਾਲ ਆਪਣੀ ਸ਼ਾਮ ਸਾਂਝੀ ਕੀਤੀ ਜਾਏ। ਤੇ ਦੋਸਤੋ, ਸਾਡੇ ਨਾਲ ਬਣੇ ਰਹਿਣਾ। ਤੇ ਅਸੀਂ ਪਹਿਲੀ ਵਾਰੀ ਤੁਹਾਡੇ ਨਾਲ ਅਹਿਸਨ ਸਾਹਿਬ ਦਾ ਇੰਟਰੋਡਕਸ਼ਨ ਕਰਾ ਰਹੇ ਆਂ ਤੇ ਉਹਨਾਂ ਨਾਲ ਥੋੜ੍ਹੀ ਕੁ ਗੱਲ ਕਰਾਂਗੇ, ਚੂੰਕਿ ਉਹ, ਕੀ ਨਾਮ ਏ ਉਹਦਾ, ਡਰਾਈਵਿੰਗ ਕਰ ਰਹੇ ਨੇ ਤੇ ਐਸੇ ਲਈ ਅਸੀਂ ਕੋਸ਼ਿਸ਼ ਲਈ ਉਹਨਾਂ ਨਾਲ 1-2 ਮਿੰਟ ਲਈ, ਇੱਕ ਅੱਧੇ ਸੈਕਿੰਡ ਲਈ ਗੱਲ ਕਰਨੇ ਆਂ ਤੇ ਉਹਨਾਂ ਕੋਲ ਪੁੱਛਾਂਗੇ ਉਹਨਾਂ ਨੂੰ ਕਿੱਦਾਂ ਦਾ ਲੱਗ ਰਿਹਾ ਅੱਜ ਬ੍ਰੈਡਫੋਰਡ ਜਾ ਕੇ।
السلام علیکم، کیا حال ہے شفیق بھائی، ٹھیک ہیں آپ؟
ਜੀ ਵਧੀਆ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਅੱਜ ਅਸੀਂ ਬਾਹਰ ਨਿਕਲੇ ਆਂ ਐਕਸਪਲੋਰ ਕਰਨ ਤੇ ਯੂਟਿਊਬ ਤੁਹਾਡਾ ਪਹਿਲਾ ਵੀਲੌਗ ਏ ਮੇਰੇ ਨਾਲ, ਤੇ ਤੁਹਾਨੂੰ ਕਿੱਦਾਂ ਦਾ ਅੱਜ ਫੀਲ ਹੋ ਰਿਹਾ? ਤੁਸੀਂ
ਸ਼ਫੀਕ ਭਾਈ, ਬਹੁਤ ਅੱਛਾ ਫੀਲ ਹੋ ਰਿਹਾ। ਮੈਂ ਪਹਿਲੀ ਵਾਰ ਜਾ ਰਿਹਾ ਬ੍ਰੈਡਫੋਰਡ। ਚਲੋ, ਅਸੀਂ ਦੇਖਨੇ ਆਂ ਕੈਸਾ ਰਹਿਣਾ, ਇੰਸ਼ਾਅੱਲਾਹ ਇੰਜੋਏ ਕਰਾਂਗੇ। ਅੱਛਾ ਜੀ। ਅੱਛੀ ਤਰ੍ਹਾਂ। ਪਹਿਲੀ ਪਹਿਲੀ ਵਾਰ ਹੈ تو پھر۔
ਜੀ, ਅਸੀਂ ਜਿਸ ਤਰ੍ਹਾਂ ਕਿ ਉਹਨਾਂ ਨੇ ਆਪਣੇ ਲਈ ਫੀਲਿੰਗਸ ਦਾ ਇਜ਼ਹਾਰ ਕੀਤਾ, ਫੀਲਿੰਗਸ ਐਕਸਪ੍ਰੈਸ ਕੀਤੀਆਂ ਨੇ ਦੋਸਤੋ, ਤੇ ਅੱਗੇ ਅਸੀਂ ਆਪਣਾ ਸਫ਼ਰ ਸ਼ੁਰੂ ਕੀਤਾ ਪਿਆ ਤੇ ਅੱਗੇ ਜਾ ਕੇ ਤੁਹਾਨੂੰ ਮਜ਼ੀਦ ਆਪਣੀਆਂ ਗੱਲਾਂ ਸਾਂਝੀਆਂ ਕਰਕੇ ਤੁਹਾਨੂੰ ਦੱਸਾਂਗੇ ਕਿ ਅਸੀਂ ਕੀ ਕੀ ਐਕਸਪਲੋਰ ਕੀਤਾ। ਦੋਸਤੋ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਅਸੀਂ ਕਿ ਅਸੀਂ ਆਏ ਹਾਂ ਬ੍ਰੈਡਫੋਰਡ 'ਚ ਤੇ ਸਰਦੀ ਏ, ਨਵੰਬਰ ਦੀਆਂ ਸ਼ਾਮ ਰਾਤਾਂ ਨੇ ਤੇ ਅਸੀਂ ਲਾਹੌਰੀ ਢਾਬੇ ਤੇ ਆਏ ਆਂ ਤੇ ਇੱਥੋਂ ਦਾ ਤੁਹਾਨੂੰ ਐਂਬੀਆਂਸ ਵੀ ਵਿਖਾਨੇ ਆਂ ਤੇ ਖਾਣਾ ਖਾ ਕੇ ਵੀ ਤੁਹਾਨੂੰ ਦੱਸਾਂਗੇ। ਤੇ ਚਲੋ।
باہر سے ان کو بتائیں نا۔
ਹਾਂ, ਬਾਹਰੋਂ ਤੁਹਾਨੂੰ ਵਿਖਾਨੇ ਆਂ, ਬਹੁਤ ਹੀ ਵਧੀਆ, ਤੇ ਮੇਰੇ ਨਾਲ ਰਵੋ ਦੋਸਤੋ। ਇਹ ਵੇਖੋ ਦੋਸਤੋ, ਲਾਹੌਰੀ ਢਾਬਾ ਏ, ਬਹੁਤ ਹੀ ਵਧੀਆ। ਇਹ ਲਾਹੌਰੀ ਸਟਰੀਟ ਫੂਡ ਏ ਫੈਮਿਲੀ ਡਾਈਨਿੰਗ ਲਈ, ਤੇ ਇਹ ਨਾਲ ਬਾਕੀ ਸ਼ੈਵਾਂ ਵੀ ਤੁਸੀਂ ਵੇਖਦੇ ਜਾਓ, ਕਿੱਡਾ ਵਧੀਆ ਸਭ ਕੁਛ। ਤੇ ਇਹ ਸਾਡੇ ਪਿਆਰੇ ਅਹਿਸਨ ਭਾਈ ਨੇ, ਤੇ ਇਹ ਚਾਚਾ ਚਾਏ ਦੀ ਚਾਹ ਵੀ ਏ। ਅਸੀਂ ਸੋਚਿਆ ਕਿ ਖਾਣਾ ਖਾਣ ਤੋਂ ਬਾਅਦ ਤੁਹਾਨੂੰ ਚਾਚਾ ਚਾਏ ਦੀ ਚਾਹ ਵੀ ਪੀ ਕੇ ਵਿਖਾਵਾਂਗੇ। ਤੇ ਉਹ ਸਾਡਾ ਦੂਜੇ ਪਾਸੇ ਮੈਕਡੋਨਲਡ ਏ। ਇਹ ਦੋਸਤੋ ਹੋਟਲ ਦਾ ਐਂਬੀਆਂਸ ਵੇਖ ਸਕਦੇ ਹੋ, ਕਿੱਡਾ well decorated, well articulated interior ਏ ਇਹਦਾ। ਇਹ ਛੱਤ ਵੀ ਵੇਖੋ, ਰੂਫ ਵੇਖੋ, ਇਹ ਫਾਨੂਸ ਲੱਗਾ ਏ ਬੜਾ ਵਧੀਆ। ਇਹ ਵੇਖੋ ਕਿੱਡਾ ਸੋਹਣਾ ਰੈਸਟੋਰੈਂਟ ਏ ਜਿਹੜਾ ਅਸੀਂ ਚੂਜ਼ ਕੀਤਾ ਏ। ਦੋਸਤੋ, ਇਹ ਵੇਖੋ ਸਮੋਸਾ ਚਾਟ, ਇਹ ਅਸੀਂ ਖਾਣ ਲੱਗੇ ਆਂ ਤੇ ਖਾ ਕੇ ਤੁਹਾਨੂੰ ਦੱਸਨੇ ਆਂ ਕਿੱਦਾਂ ਦੀ ਏ।
ਸਟਾਰਟਰ।
ਦੋਸਤੋ, ਇਹ ਸਟਾਰਟਰ ਆਇਆ ਸਮੋਸਾ ਚਾਟ ਤੇ ਅਸੀਂ ਖਾਣ ਲੱਗੇ ਆਂ ਤੇ ਖਾ ਕੇ ਤੁਹਾਨੂੰ ਦੱਸਦੇ ਆਂ ਕਿੱਦਾਂ ਦੀ ਏ। ਨਾਲ ਹੀ ਰਹੋ ਸਾਡੇ।
ਨਵਾਂ ਜਿਹਾ।
ਇਹ ਹੈ ਜੀ ਦੋਸਤੋ ਕੜਾਹੀ ਬੜੀ ਵਧੀਆ, ਮਿਰਚ ਦਾ, ਮਸਾਲੇ ਦਾ, ਅਦਰਕ ਦਾ, ਟਮਾਟਰ ਦਾ ਤੜਕਾ, ਨਾਲ ਖਮੀਰੀ ਦੇਸੀ ਰੋਟੀਆਂ ਤੰਦੂਰੀ। ਤੇ ਇਹ ਨੇ ਅਹਿਸਨ ਪਾ ਜੀ, ਬਿਲਕੁਲ ਦੇਸੀ ਸਟਾਈਲ 'ਚ ਜੀ। ਹਾਂ ਜੀ, ਤੇ ਅਸੀਂ ਹੁਣ ਖਾਣ ਲੱਗੇ ਆਂ ਦੋਸਤੋ, ਤੇ ਸਾਡੇ ਨਾਲ ਰਹੋ।
یہ شفیق بھائی اینڈ ہو گیا۔
کھانے دا اینڈ ہو گیا جی۔ کھانا بہت ہی ودھیا سی تے اسیں ایکسپیکٹ نہیں کر رہے سی کہ پاکستانی ٹیسٹ سانوں بڑی دیر بعد ملے گا۔ ਤੇ جس طرح لاہوری شادیاں ਤੇ یا پاکستان چ عام شادیاں ہوندیاں پنڈاں تھاواں ਤੇ، اوتھے جس طرح دیگی ਟੇਸਟ ہوندا اے نا، بالکل اونج دا، بڑا نرم۔ دوستو، چاہ پین آئے آں۔ چاہ ایتھوں دی بہت ودھیا، چائے والا، تے تہانوں ایمبیئنس وکھانے آں تے چائے آرڈر کرن لگے آں دوستو۔ تے ویکھو کداں دی چائے آ تے تہانوں دسدے آں کداں دی چائے آ۔ دوستو، کشمیری چائے آرڈر دتی اے۔ ایہہ ਵੇਖ لوو کڈا ودھیا بھائی جان بنا رہے نیں ساڈے ਲਈ، بڑی ودھیا۔ ایہہ ویکھو، بیکری دا سامان وی ایتھے، پتہ نہیں کی کی کچھ پیا۔ ویکھ لو، گلاب جامن اے، لوڈڈ ونیلا چیز کیک اے، بسکوف اے، ونیلا۔
ہم نے یہ ابھی پی کے ہم آپ کو بتائیں گے کیسی ہے۔ یہ کشمیری چائے ہے۔
یہ چائے والا سے لیا آپ نے جا کے؟
جی، یہ چائے والے سے۔
چائے والا سے، یہ دیکھ لیں دوستو، چائے والا کی چائے ہے۔
ان کی پیکنگ چیک کریں شفیق بھائی، اسے پیسے پورے ہو جاتے ہیں۔
پیکنگ کے پیسے ہیں لگتا ہے، پیکنگ ہی بہت ہے اس کی۔ ہاں، پیکنگ ہی بہت اچھی ہے۔ یہ دیکھیں دوستو، شام کا ٹائم ہے، ساتھ KFC، یہ چائے والا، ادھر سے چائے لی ہے، چائے پینے لگے ہیں دوستو۔
کشمیری چائے ہے اسپیشل۔ دیسی ماحول یوکے میں۔
دیسی ماحول فل ٹائم، گورے دیسی ہر بندہ جا رہا ہے۔ رات کا ٹائم ہے، BD 8 ہے۔ دوستو، اسیں آ گئے ہاں بریڈفورڈ ٹاؤن سینٹر چ، تے اسیں کہیا کہ اگر اسیں بریڈفورڈ ٹاؤن سینٹر چ نہیں جاندے تے فیر بریڈفورڈ آن دا فائدہ کوئی نہیں۔ تے ایہہ نال ہی ٹرین سٹیشن اے دوستو، تے ایہہ ساڈے نال احسن بھائی کھلوتے نیں، فل انجوائے کر رہے نیں۔ تے چلو احسن بھائی، آئیو اگے چلیے تے اپنے دوستاں نوں تے سجناں نوں تے متراں نوں بریڈفورڈ ٹاؤن سینٹر وکھانے آں۔ ایہہ دوستو ٹاؤن، تے اسیں ٹاؤن چ جائی جا رہے آں، مزے نال موج اڈا رہے آں۔ تے کڈا ودھیا نظارہ لگ رہیا، کرسمس کول اے تے تہانوں اوتھوں دیاں ہن بلڈنگز وی دوستو اسیں وکھانے آں، ساڈے نال رہوو۔ دوستو، ایہہ ویکھو، اتہاسک historical town centre, City of Culture, Bradford. دوستو، ایہہ ویکھو کڈا سندر ٹاؤن سینٹر اے تے تہانوں وکھا رہے آں براڈوے۔ اسیں ہیگے آں ٹاؤن سینٹر۔ ایہہ ویکھو، اک بہت ہی ودھیا نظارہ وکھان لگے آں۔ احسن بھائی، ویکھ رہے او، کڈا ہی پیارا اے یار ایہہ۔ دوستو، ایہہ ویکھو، سامنے لکھیا پیا ہیپی کرسمس تے جگمگ کر رہیا سب کچھ، لائٹننگ ویکھو ٹریز تے۔ تے ایہہ بہت ہی ودھیا پارک چ آ چکے آں اسیں تہانوں وکھان لئی۔ تے ایہہ ਬਸ ਫਾਈਨਲੀ ਸਾਡੇ ਥੋੜ੍ਹੇ ਕੁ ਵਿਊਜ਼ ਨੇ جیہڑے ਅਸੀਂ ਤੁਹਾਨੂੰ ਵਿਖਾ ਰਹੇ ਹਾਂ। ਤੁਹਾਨੂੰ ਜਿੰਜ ਪਹਿਲੇ ਦੱਸਿਆ ਸੀ ਕਿ ਅਸੀਂ ਟਾਊਨ ਸੈਂਟਰ 'ਚ ਆਏ ਹਾਂ ਬ੍ਰੈਡਫੋਰਡ ਦੇ, ਤੇ ਗਲੀਆਂ ਜਗਮਗ ਕਰ ਰਹੀਆਂ ਨੇ ਤੇ ਤੁਹਾਡੇ ਨਾਲ ਸਾਰੇ ਲਮਹਾਤ ਬੜੇ ਪੁਰਕਸ਼ਿਸ਼ ਤੇ ਬਹੁਤ ਵਧੀਆ ਨਜ਼ਾਰੇ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਅਹਿਸਨ ਭਾਜੀ ਕੋਲ ਪੁੱਛਾਂਗੇ ਉਹਨਾਂ ਨੂੰ ਬ੍ਰੈਡਫੋਰਡ ਪਹਿਲੀ ਵਾਰੀ ਵੇਖਣ 'ਚ ਕਿੱਦਾਂ ਦਾ ਲੱਗ ਰਿਹਾ। ਤੇ ਅਹਿਸਨ ਭਾਜੀ, ਦੱਸੋ ਕਿੰਜ ਦਾ ਲੱਗ ਰਿਹਾ ਤੁਹਾਨੂੰ?
ਬੜਾ ਅੱਛਾ ਲੱਗਿਆ ਜੀ ਬ੍ਰੈਡਫੋਰਡ ਦੇਖੀ, ਤੇ ਬੜਾ ਸਾਫ ਸੁਥਰਾ ਹੈ। ਐਵੇਂ ਬਦਨਾਮ ਕੀਤਾ ਪਿਆ ਕਿ ਆਖਨੇ ਕਿ ਸਾਡੇ ਦੇਸੀ ਲੋਕਾਂ ਨੇ ਇਨ੍ਹਾਂ ਬੁਰੀ ਹਾਲਤ ਕੀਤੀ, ਲੇਕਿਨ ਇਹ ਤੇ ਸਾਰਿਆਂ ਕੋਲੋਂ ਸੋਹਣਾ ਸ਼ਹਿਰ ਲੱਗਿਆ ਮੈਨੂੰ।
ਮੇਰੀਆਂ ਵੀ ਐਕਸਪੈਕਟੇਸ਼ਨ ਤੇ ਤਵੱਕੁਆਤ ਬਰਖਲਾਫ ਹੁਣ ਬਹੁਤ ਹੀ ਜ਼ਿਆਦਾ ਖੂਬਸੂਰਤ ਹੈ। ਖਾਸ ਤੌਰ ਤੇ ਜਦੋਂ ਅਸੀਂ ਹੁਣ ਕ੍ਰਿਸਮਸ ਵੇਖ ਰਹੇ ਹਾਂ ਤੇ ਬਹੁਤ ਹੀ ਘੈਂਟ ਤੇ ਵਧੀਆ ਨਜ਼ਾਰੇ ਨੇ। ਤੇ ਦੋਸਤੋ, ਜਿੱਦਾਂ ਕਿ ਤੁਹਾਨੂੰ ਇਹ ਬੜਾ ਲੰਬਾ ਵੀਲੌਗ ਹੋ ਗਿਆ, ਤੁਹਾਨੂੰ ਸਭ ਕੁਝ ਵਿਖਾਇਆ, ਵਧੀਆ ਵਧੀਆ ਨਜ਼ਾਰੇ ਵਿਖਾਏ ਨੇ। ਤੇ ਆਪਣੇ ਭਰਾ ਦਾ ਪੰਜਾਬੀ ਚੈਨਲ ਸਬਸਕ੍ਰਾਈਬ ਕਰੋ ਤੇ ਸਾਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰੋ। ਅਹਿਸਨ ਸਾਹਿਬ ਸਾਡੇ ਨਾਲ ਪਹਿਲੇ ਵਾਰੀ ਜੁੜੇ, ਅਸੀਂ ਬੜਾ ਇੰਜੋਏ ਕੀਤਾ ਤੇ ਉਮੀਦ ਹੈ ਕਿ ਤੁਹਾਨੂੰ ਅੱਜ ਦਾ ਵੀਲੌਗ ਪਸੰਦ ਆਇਆ ਹੋਵੇਗਾ। ਤੇ ਸਾਡਾ ਚੈਨਲ ਸਬਸਕ੍ਰਾਈਬ ਕਰੋ ਦੋਸਤੋ, ਤੇ ਵੇਖਦੇ ਰਹੋ ਸਾਡਾ ਚੈਨਲ। ਬਹੁਤ ਸ਼ੁਕਰੀਆ, ਵਧੀਆ।